ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮੱਲੂ ਵਾਲੀਏ ਵਿੱਚ। ਮੱਲੂ ਵਾਲੀਏ ਵਾਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ, ਤਹਿਸੀਲ ਇਸ ਪਿੰਡ ਨੂੰ ਜੀਰਾ ਪੈਂਦੀ ਆ ਮਿੱਤਰੋ। ਮੱਲਾਂ ਵਾਲਾ ਸ਼ਹਿਰ ਇਸ ਪਿੰਡ ਦੇ ਨੇੜੇ ਰਹਿ ਜਾਂਦਾ ਬਿਲਕੁਲ, ਮੱਲਾਂ ਵਾਲਾ ਖਾਸ ਕਹਿ ਦਿੰਦੇ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਜਿਸ ਪਰਿਵਾਰ ਦੇ ਘਰੇ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਬਾਈ ਹੁਣਿਆਂ ਦਾ ਵਪਾਰ ਦਾ ਕੰਮ ਆ। ਆਜੋ ਤੁਹਾਨੂੰ ਅੱਜ ਮੋਹਰਾ ਦੇ ਬ੍ਰਾਂਡ ਵਿਖਾਉਣੇ ਆ ਮਿੱਤਰੋ ਅੱਡੋ ਅੱਡੀ। ਜਿਨ੍ਹਾਂ ਭਰਾਵਾਂ ਨੇ ਚੰਗੀਆਂ ਮਈਆਂ ਲੈਣੀਆਂ ਉਹ ਰੂਹ ਦੇ ਨਾਲ, ਜੇ ਤਾਂ LCD ਚੱਲਦੀ ਹੈ ਨਾ ਤੇ ਫਿਰ ਤਾਂ ਉਹਦੇ ਤੇ ਕਿਤੇ ਸਕਿੱਪ ਕਰ ਲਿਓ ਤਾਂ ਮੈਂ ਦਾ ਕੱਲਾ ਕੱਲਾ ਅੰਗ ਤੁਹਾਨੂੰ ਬੜੀ ਰੂਹ ਦੇ ਨਾਲ ਦਿਸ ਜੂਗਾ। ਤੇ ਜੇ ਫਿਰ ਤੁਸੀਂ ਪਰਿਵਾਰ ਦੇ ਵਿੱਚ ਬੈਠੇ ਹੋਏ ਆ, ਮੈਂ ਇਹਦੇ ਬਾਰੇ ਕੁਝ ਸਾਰਾ ਜਾਣਨਾ ਚਾਹੁੰਦੇ ਆ, ਤਾਂ ਫਿਰ ਕੰਨਾਂ ਦੇ ਵਿੱਚ ਹੈੱਡਫੋਨ ਲਾ ਕੇ ਸੁਣ ਲਿਆ ਜੇ ਇੱਕ ਵਾਰੀ, ਤੁਹਾਨੂੰ ਕੱਲੀ ਕੱਲੀ ਮੈਂ ਦੀ ਕੱਲੀ ਕੱਲੀ ਜਾਣਕਾਰੀ ਮਿਲੂਗੀ। ਫੁੱਲ ਵੀਡੀਓ ਦੇ ਵਿੱਚ ਜੁੜੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖਿਓ, ਤੁਹਾਡਾ ਧੰਨਵਾਦ ਹੋਊਗਾ। ਆਓ ਮਿਲਦੇ ਹਾਂ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਜੀ ਵਧੀਆ। ਗੁਰੂ ਸਾਹਿਬ ਭਲਾ ਹੀ ਮੇਰਾ ਗੁਰੂ ਸਾਹਿਬ ਦੀਆਂ।
ਸਿਹਤਾਂ ਦੇ ਪਰਿਵਾਰ ਚਲੋ ਸ਼ੁਕਰ ਆ ਜੀ। ਅੱਛਾ, ਇੱਕ ਵਾਰੀ ਆਪਣੇ ਘਰ ਦਾ ਐਡਰੈਸ ਦੱਸ ਦਈਏ ਤੇ ਪਿੰਡ ਦਾ ਨਾਮ ਦੱਸ ਦਈਏ ਜੀ।
ਇਹ ਆਪਣਾ ਪਿੰਡ ਆ ਜੀ ਮੱਲੂ ਵਾਲੀ ਆ।
ਮੱਲੂ ਵਾਲੀਆ।
ਹਾਂਜੀ।
ਤੇ ਘਰ ਆਪਣਾ ਕਿੱਥੇ ਆ ਗਿਆ ਜੀ?
ਇਹ ਘਰ ਆਪਣਾ ਆ ਗਿਆ ਜੀ ਮੱਲਾਂ ਵਾਲਾ ਤੇ ਸਭਰਾ ਛੋਟੇ ਹੋ ਗਏ ਜੀ ਤੇ ਮਹੂ, ਇਹ ਵਿਚਾਲੇ ਆ ਜੀ, ਕਾਬਲ ਵਾਲਾ ਆ ਗਿਆ ਵਿਚਾਲੇ, ਸਾਈਡ ਤੇ ਹਵੇਲੀ ਆਪਣੀ ਆ ਜੀ ਵਿਚਾਲੇ ਜਮਾਂ ਇਹਨਾਂ ਸ਼ਹਿਰਾਂ ਦੇ।
ਜੀ। ਜੀ। ਇਹ ਬੈਕ ਕਿਹੜੀ ਆ ਗਈ ਜੀ?
ਇਹ ਬੈਗ ਬਾਹਰ ਆ ਜਾਂਦੀ ਹੈ, ਮੱਲੂ ਵਾਲੀਆਂ ਬੈਕਾਂ ਜੀ ਸਾਰੀਆਂ।
ਮੱਲੂ ਵਾਲੀਆਂ ਬਾਈਕਾਂ ਵੀ ਜੇ ਕਿਸੇ ਨੇ ਪੁੱਛਣਾ ਹੋਵੇ, ਜਿਵੇਂ ਅਸੀਂ ਪੁੱਛ ਕੇ ਜਿਹੜੇ ਨਵੇਂ ਬੰਦੇ ਆਏ ਆ ਉਹਨਾਂ ਬਾਈਕਾਂ ਦੇ ਵਿੱਚ ਜਾਣਾ, ਉਹਨਾਂ ਦੇ ਘਰੇ ਜਾਣਾ ਹਨਾ, ਕਈ ਵਾਰੀ ਫੋਨ ਨਹੀਂ ਲੱਗਦਾ ਹੁੰਦਾ, ਰੇਂਜ ਵਗੈਰਾ ਦੀ ਦਿੱਕਤ ਆ ਜਾਂਦੀ ਆ ਜੀ।
ਹਾਂਜੀ ਹਾਂਜੀ ਹਾਂਜੀ। ਨਹੀਂ ਕੋਈ ਗੱਲ ਨਹੀਂ, ਮੱਲੂ ਵਾਲੇ ਜਿਹਨੂੰ ਮਰਜ਼ੀ ਪੁੱਛ ਲੈਣ ਵੀ ਜਿਹੜੇ ਬੰਦੇ ਨਵੇਂ ਆਏ ਜੀ ਉਹ ਸਾਰੇ ਜਾਣਦੇ ਆ ਜੀ, ਬੰਦੇ ਸਾਰੇ ਮਿੰਟੀ ਦੱਸ।
ਬਸ ਠੀਕ ਹੈ। ਲੈ ਵੀ ਬਾਈ, ਗੱਲ ਇਹ ਆ, ਕੰਮ ਤੇਰਾ ਵਪਾਰ ਦਾ ਹਨਾ, ਤੇ ਅੱਜ ਪਹਿਲੇ ਬ੍ਰਾਂਡ ਤੋਂ ਹੀ ਸ਼ੁਰੂ ਕਰੀਏ।
ਹਾਂਜੀ।
ਇਹ ਕਿੱਥੋਂ ਲਿਆ, ਕੀ ਇਹਦਾ ਘਰਾਣਾ ਵਾ, ਕੀ ਇਹਦਾ ਟਿਕਾਣਾ ਵਾ, ਸਾਰੀ ਡਿਟੇਲ ਦੱਸਦੀ ਬਾਈ ਕੱਲੇ ਕੱਲੇ।
ਇਹ ਵੀਰ ਜੀ ਲਈ ਤਾਂ ਬਹੁਤ ਚੰਗੇ ਘਰੋਂ ਆ ਜੀ।
ਜੀ।
ਹਾਂਜੀ, ਉਹਨਾਂ ਨੇ ਤਾਂ ਰਿਕਾਰਡ ਤਾਂ ਵੇਖੋ ਜੀ ਬਹੁਤ ਵਧੀਆ, ਬਾਕੀ ਮੱਝ ਵੀ ਵੇਖੀਏ ਤੇ ਆਪਾਂ ਨੂੰ ਵੈਸੇ ਦਿਖਦੀ ਆ ਜੀ।
ਹਾਂ, ਮੈਂ ਹੀ ਦੱਸਦੀ ਆ ਬਾਈ ਕੋਈ।
ਤੇ ਗਾਂ ਦਾ ਵੀਰ ਜੀ ਆਪਾਂ ਐਵੇਂ ਕਹੀਏ, ਆਪਾਂ ਲਿਆਂਦੀ ਆ ਕਰਮਾਂ ਵਾਲੀ, ਤੇ ਜਿਵੇਂ ਵੀਰਾਂ ਨੇ ਦੱਸਿਆ ਦੁੱਧ ਤਾਂ ਚੰਗੇ ਦਾ ਰਿਕਾਰਡ ਦੱਸਿਆ ਉਹਨਾਂ ਨੇ ਵੀ 20 ਕਿਲੋ ਤੱਕ ਅਸੀਂ ਚੋਇਆ ਜੀ ਦੁੱਧ।
ਹਾਂਜੀ, ਠੀਕ ਆ ਜੀ।
ਉਹ ਆਂਦੇ ਵੀ ਮੰਨ ਲਓ ਵੀ ਜੇ ਸੇਵਾ ਫੁੱਲ ਹੋਵੇ ਤੇ ਵੱਧ ਵੀ ਸਕਦੀ ਆ, ਜੇ ਘੱਟ ਹੋਊ ਤੇ ਘੱਟ ਵੀ ਸਕਦੀ ਆ।
ਜੀ। ਅੱਛਾ, ਇਹ ਕਿੰਨਵਾਂ ਸੂਆ ਸੂ ਰਹੀ ਹੈ ਐਤਕੀ ਜੀ?
ਇਹਨੇ ਐਤਕੀ ਤੀਜਾ ਸੂਆ ਸੂਣਾ ਜੀ।
ਤੀਜਾ ਸੂਆ ਇਹਨੇ ਐਤਕੀ ਹੁਣ ਸੂਣਾ ਵਾ।
ਹਾਂਜੀ ਹਾਂਜੀ, ਤੀਜੇ ਤੋਂ ਚੌਥਾ ਨਹੀਂ ਹੋ ਸਕਦਾ, ਨਾ ਕੋਈ ਕਹਿ ਸਕਦਾ ਵੀ ਚੌਥਾ ਸੂਆ ਹੋਊਗਾ ਜੀ।
ਨਾ ਨਹੀਂ, ਮੈਂ ਹੀ ਦੱਸਦੀ ਆ ਜੀ।
ਹਾਂਜੀ।
ਤੇ ਕਿੰਨੇ ਦਿਨ ਬਾਕੀ ਆ ਇਹਦੇ ਹਜੇ ਡਿਲੀਵਰੀ ਦੇ?
ਇਹ ਜੀ ਵੇਖੋ ਮਾਲਕ ਦੀ ਕਿਰਪਾ ਨਾਲ ਇਹ ਕੱਲ੍ਹ ਹੀ ਆਈ ਆ ਜੀ ਆਪਣੇ ਕੋਲ, ਦਿਲ ਆ ਗਈ ਕਰਮ ਵਾਲੀ ਵਧੀਆ।
ਜੀ।
ਇਹ ਹੋ ਸਕਦਾ ਹਫ਼ਤਾ ਲੈ ਜੇ, ਹਫ਼ਤਾ ਲੈ ਗਈ ਮੇਲੇ ਲਵਾ ਦੂ ਥੱਲਿਓਂ ਬਹੁਤ ਵਧੀਆ ਜੀ।
ਮੇਲੇ ਤਾਂ ਹੁਣ ਹੀ ਲਵਾਈ ਫਿਰਦੀ ਆ ਜੀ।
ਕੱਲ੍ਹ, ਹਾਂਜੀ, ਕੱਲ੍ਹ ਘੱਟ ਸੀ, ਅੱਜ ਬਾਹਲੀ ਬਣੀ।
ਇੱਕ ਗੱਲ ਤਾਂ ਹੈ ਬਾਈ, ਚਲੋ ਮਈਆਂ ਤਾਂ ਵੇਖਦੇ ਆ ਅਸੀਂ ਵੀ ਬਹੁਤ, ਪਰ ਰੂਹ ਨੂੰ ਸ਼ਾਂਤੀ ਦੇਣ ਵਾਲੀ ਚੀਜ਼ ਆ। ਘਰੇ ਦੋ ਘੜੀਆਂ ਜੇ ਪਰਿਵਾਰ ਦੇ ਨਾਲ ਬੈਠਾ ਹੋਵੇ ਨਾ ਜੀ, ਤੇ ਇਹੋ ਜਿਹੀ ਚੰਗੀ ਮੀਂਹ ਤੇ ਮੈਂ ਦੇ ਕੋਲੇ ਜਾ ਕੇ ਬਹਿ ਜੇ ਤਾਂ ਅੱਧਾ ਗੁੱਸਾ ਦੂਰ ਹੋ ਜਾਂਦਾ ਬਾਈ ਹਨਾ।
ਹਾਂਜੀ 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 ਹਾਂਜੀ
ਵਾਕਿਆ ਸਹੀ ਗੱਲ ਆ, ਚੀਜ਼ ਆ ਯਾਰ ਟਿਕਾਣਾ। ਮੈਂ ਨੂੰ ਪਰਮਾਤਮਾ ਨੇ ਹੁਸਨ ਵੀ ਦਿੱਤਾ ਤੇ ਲੇਵਾ ਵੀ ਦਿੱਤਾ, ਦੋਵੇਂ ਚੀਜ਼ਾਂ ਹੀ ਦਿੱਤੀਆਂ ਹੋਈਆਂ ਬਾਈ।
ਹਾਂਜੀ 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 ਹਾਂਜੀ
ਅੱਛਾ, ਤੀਜਾ ਸੂਆ ਮਿੱਤਰੋ ਇਹ ਸੂੰਦੀ ਆ, 20 ਕਿਲੋ ਦੀ ਮਾਲਕਣ, ਇਹ ਮੈਂ ਨਹੀਂ ਕਹਿੰਦਾ, ਇਹ ਮੈਂ ਦਾ ਕੈਮਰਾ ਨਹੀਂ ਕਹਿੰਦਾ, ਇਹ ਮੈਂਹ ਦੱਸਦੀ ਆ ਵੀ ਮੈਂ ਚੀਜ਼ ਹੈਗੀ ਆ, ਮੈਂ ਕਿਸੇ ਚੰਗੇ ਘਰਾਣੇ ਚੋਂ, ਕਿਸੇ ਚੰਗੇ ਟਿਕਾਣੇ ਦੇ ਵਿੱਚੋਂ ਮੈਂਹ ਆ ਮਿੱਤਰੋ।
ਹਾਂਜੀ।
ਬੜੀ ਐਨ ਓਕੇ ਦੀ ਰਿਪੋਰਟ ਆ ਜਮਾਂ ਹਰ ਪੱਖ ਤੋਂ ਮੈਂਹ ਮਿੱਤਰੋ। ਸਿੰਗਾਂ ਦੇ ਵਿੱਚ, ਬਾਡੀ ਬਣਤਰ ਦੇ ਵਿੱਚ, ਪਿੱਠ ਪੁੜੇ ਦੇ ਵਿੱਚ ਓਕੇ ਦੀ ਰਿਪੋਰਟ ਆ ਜਮਾਂ ਮਿੱਤਰੋ। ਹਰ ਪੱਖ ਹੀ ਮੈਂਹ ਦਾ ਜਿਹੜਾ ਪੂਰਾ ਟਿਕਾਣੇ ਦਾ ਵਾ ਮਿੱਤਰੋ। ਕੱਲਾ ਮਈਆਂ ਦਾ ਵਪਾਰ ਨਹੀਂਗਾ ਬਾਈ ਹੁਣਾਂ ਦਾ, ਬਾਈ ਹੁਣਾਂ ਦਾ ਨਾਲ ਗੱਡੀਆਂ ਦਾ ਕੰਮ ਵੀ ਆ ਮਿੱਤਰੋ। ਖਾਸ ਮੱਲਾਂ ਵਾਲੇ ਸ਼ਹਿਰ ਦੇ ਵਿੱਚ ਕਿਹੜਾ ਕਾਰ ਬਾਜ਼ਾਰ ਸੀ ਵੀਰੇ? ਗੁਰੂ ਕਿਰਪਾ ਕਾਰ ਬਾਜ਼ਾਰ ਬਾਈ ਹੁਣਾਂ ਦਾ ਮਿੱਤਰੋ। ਚੰਗੀਆਂ ਗੱਡੀਆਂ ਕਰੇਟਾ ਬਰੀਜਾ ਵਰਗੀਆਂ ਲੈਣੀਆਂ ਵੀ ਰਾਬਤਾ ਕਾਇਮ ਕਰ ਲਿਆ ਜੇ। ਆਹ ਮਿੱਤਰੋ ਮੈਂਹ ਦੇ ਥਣ, ਥਣਾਂ ਦੇ ਇੱਕ ਵਾਰੀ ਕੁਆਲਿਟੀ ਜ਼ਬਰਦਸਤ ਚੈੱਕ ਕਰ ਲਓ, ਲੇਵੇ ਦੀ ਬਣਾਵਟ ਵੇਖ ਲਓ ਇਹਦੀ ਕਰਮ ਵਾਲੀ ਦੀ ਕੀ ਕਹਿੰਦੀ ਆ ਇਹ, ਇਹਦਾ ਪੁੜਾ ਬੜਾ ਜ਼ਬਰਦਸਤ ਆ।
ਲੰਮੀ ਬੰਨ ਯਾਰ, ਮੱਝ ਕੀ ਕਰਦਾ, ਕੁਛ ਨਹੀਂ ਹੁੰਦਾ, ਲੰਮੀ ਕਰਦੇ।
ਲੈ ਵੀ ਮਿੱਤਰੋ ਬਹੁਤ ਸੋਹਣਾ। ਲੈ ਵੀ ਦੀਪ ਇਹਦੇ ਨਾੜਾਂ ਵਿਖਾਈ ਕਰਾਂ ਦੀ ਲੇਵੇ ਤੇ। ਆ ਲੈ, ਜਿਹੜੇ ਹਰਿਆਣਾ ਜਾਣਾ ਚਾਹੁੰਦੇ ਆ ਨਾ, ਮੇਰੇ ਆਖੇ ਤਾਂ ਲੱਗਦੇ ਆ ਬਈ ਰਹਿ ਕੈਂਸਲ ਕਰ ਦਿਓ। ਹਰਿਆਣੇ ਦੇ ਵਿੱਚ ਇਹੋ ਜਿਹੀ ਮੈਂਹ ਤੁਹਾਡੇ ਮੱਥੇ ਵੀ ਨਹੀਂ ਲੱਗਣੀ, ਕਿਉਂਕਿ ਸਾਰਾ ਪੰਜਾਬ ਹੀ ਹਰਿਆਣੇ ਜਾਣ ਲੱਗ ਪਿਆ ਤੇ ਪੰਜਾਬ ਵਾਲਿਆਂ ਨੂੰ ਕੌਣ ਪੁੱਛੂਗਾ ਮਿੱਤਰੋ। ਇਹਨਾਂ ਭਰਾਵਾਂ ਦੇ ਹੌਸਲੇ ਵੀ ਵਧਾਓ, ਇਹਨਾਂ ਨੇ ਵੀ ਮਈਆਂ ਚੰਗੀਆਂ ਤਿਆਰ ਕੀਤੀਆਂ। ਲੈ ਵੀ ਦੀਪ ਸਿਆਂ ਇੱਧਰਲੇ ਪਾਸੇ ਆ ਜਾ। ਹਾਂ, ਇਹਨੂੰ ਕਹਿੰਦੇ ਆ ਮਿਲਕ ਵੇਨ ਸਟਰੋਂਗ।
ਠੰਡੀ ਠੰਡੀ ਠੁੰਡੀ ਵੀਰ ਜੀ ਬਹੁਤ ਆ, ਵੇਖੋ ਚਮੜੀ ਵੀ ਕੋਨੀ ਜੀ, ਐ ਜਮਾਂ
ਤੇ ਆਹ ਪੁੜੇ ਤੇ ਵੇਖ ਬਾਈ। ਹਾਂ ਬਾਈ, ਹੱਥ ਕਰੀ ਮਾੜਾ, ਤੇਰਾ ਕਿੰਨਾ ਕੱਦ ਆ ਬਾਈ?
ਲੇਵਾ ਲੂਆ ਵੀ ਬਹੁਤ ਜ਼ਿਆਦਾ ਬਣਾਊਗੀ ਵਲੈਤ ਨੇ ਗਾਂ ਹੀ ਕਰਮ ਵਾਲੀ ਜੇ ਤਾਂ ਬਣ ਗਈ।
ਹਜੇ ਤਾਂ ਕੁਝ ਵੀ ਨਹੀਂ, ਅਜੇ ਤਾਂ ਪਹਿਲਾਂ ਇਹਨੇ ਤਿਆਰੀ ਕਰਨੀ ਹੈ ਬਾਈ 5-7 ਦਿਨਾਂ 'ਚ, ਹਨਾ।
ਹਾਂਜੀ,
ਕੱਦ ਕਿੰਨਾ ਹੋਊਗਾ ਬਾਈ ਤੇਰਾ?
ਕੱਦ ਬਾਈ ਮੇਰਾ 5.5 ਫੁੱਟ ਆ ਇਹਦੇ, ਪਰ ਮੈਂ ਆਪਦੇ ਬੰਨੇ ਖੜੀ ਹੋਵੇ ਨਾ, ਮੈਂ ਪੂਰੀ ਡਟ ਕੇ ਤੇ ਜਿਵੇਂ ਘੋੜੀ ਨਵਾਈ ਦੀ ਨਾ, ਉੱਤੇ ਹੱਥ ਮਾਰੀਦਾ ਉਵੇਂ ਮਾਰਨਾ ਪੈਂਦਾ।
ਤੇ ਤੈਨੂੰ ਤਾਂ ਬਾਈ ਛੱਡਦੀ ਆ ਪਿੱਛੇ ਅਜੇ। ਹਾਂ, ਸਵਾਦ ਵੱਖਰਾ, ਫੀਲਿੰਗ ਘੋੜੀ ਵਾਲੀ ਆਉਂਦੀ ਹੈ ਨਾ।
ਹਾਂਜੀ ਹਾਂਜੀ,
ਨਹੀਂ ਦੀਂਦਾ। ਹਾਂ, ਸਹੀ ਗੱਲ ਆ ਬਾਈ। ਅੱਛਾ ਬਾਈ, ਰੇਟ ਕੀ ਰਹੂਗਾ ਇਹਦਾ?
ਰੇਟ ਫੋਨ ਤੇ ਕਰਦੇ ਹਾਂ, ਬਿਲਕੁਲ ਜਾਇਜ਼ ਕਰਾਂਗੇ ਜੀ, ਕੋਈ ਧੱਕੇ ਵਾਲੀ ਗੱਲ ਨਹੀਂ।
ਬਸ ਠੀਕ ਆ ਜੀ, ਧੰਨਵਾਦ।
ਹਾਂਜੀ,
ਅੱਛਾ ਹੁਣ ਆ ਜਾਓ 2 ਨੰਬਰ ਵਾਲੀ ਝੋਟੀ ਤੇ ਬਾਈ, ਇਹਦੇ ਬਾਰੇ ਦੱਸਿਓ ਇਹਦੀ ਕੀ ਡਿਟੇਲ ਆ
ਇਹ ਦੂਜੇ ਸੂਏ ਸੂਈ ਆ ਜੀ, ਤੇ ਝੋਟੀ ਇਹਦੇ ਥੱਲੇ ਇਸ ਟਾਈਮ ਤੇ 10 ਕਿਲੋ ਦੁੱਧ ਹੋਊਗਾ ਜੀ।
ਜੀ। ਠੀਕ ਹੈ ਜੀ, ਇਹਦਾ ਬੱਚਾ ਕਿਹੜਾ ਆ ਗਿਆ ਜੀ?
ਇਹਦੀ ਆ ਨੀਲੀ ਦੀ ਕੱਟੀ ਆ ਗਈ ਜੀ ਆਹ।
ਠੀਕ ਹੈ, ਨੀਲੀ ਰਾਵੀ ਦੀ ਹੈ ਜੀ।
ਹਾਂਜੀ, ਨੀਲੀ ਰਾਵੀ ਦੀ।
ਠੀਕ ਹੈ ਬਾਈ। ਅੱਛਾ ਇਹਨੂੰ ਕਿੰਨਾ ਟਾਈਮ ਬਣੀ ਨੂੰ ਹੋ ਗਿਆ ਜੀ?
ਇਹਨੂੰ ਅੱਜ 3 ਕੁ ਦਿਨ ਹੋਏ ਜੀ ਟੀਕਾ ਭਰਾਈ ਨੂੰ ਦੋਵੇਂ ਮੱਝਾਂ ਨੂੰ।
ਅੱਜ 17 ਤਰੀਕ ਨੂੰ ਆਪਾਂ ਵੀਡੀਓ ਬਣਾ ਰਹੇ, 15 ਤਰੀਕ ਨੂੰ ਟੀਕਾ ਭਰਾਇਆ ਇਹਨੂੰ।
ਹਾਂਜੀ ਹਾਂਜੀ ਹਾਂਜੀ,
ਠੀਕ ਆ ਮਹਾਰਾਜ ਜੀ। ਲੈ ਵੀ ਮਿੱਤਰੋ ਆ ਕੱਟੀ ਜਾਂਦੇ, ਖੋਲੀ ਬਾਈ ਮੈਂ ਇਹਨੂੰ ਮਾੜਾ ਜਿਹਾ।
ਲੈ ਖੋਲ।
ਲੈ ਵੀ ਆ ਕੱਟੀ ਵੀ ਤੁਹਾਨੂੰ ਤੋਹਫੇ ਵਜੋਂ ਹੀ ਮਿਲ ਜਾਣੀ ਆ। ਜੇ ਉਂਝ ਕੱਲੀ ਲੈਣੀ ਹੋਈ ਨਾ, ਮੇਰੇ ਹਿਸਾਬ ਨਾਲ 20,000 ਦੇ ਘੇਰਿਆਂ 'ਚ ਕੱਟੀ ਹੋਊਗੀ, 18-20 ਦੇ ਬਾਈ। ਤੇ ਇਹੋ ਜਿਹਾ ਲੋੜ ਪਾਉਣਾ ਕੱਟੀ ਦੇ ਵਿੱਚ ਮਿਲਣਾ ਵੀ ਨਹੀਂ, ਲਿੱਸੀ ਫਿੱਕੀ ਮਿਲੂਗੀ ਜੇ ਕੱਲੀ ਲੈਣੀ ਹੋਈ ਤਾਂ। ਇਹਦੇ ਜਾਣ ਵਾਲੀ ਕੱਟੀ ਮਿਲ ਜਾਣੀ ਆ ਨਾਲ ਤੁਹਾਨੂੰ, ਇਹ ਗਿਫਟ ਦੇ ਤੌਰ ਤੇ ਹੀ ਆ ਇੱਕ ਹਿਸਾਬ ਦੇ।
ਇਹ ਮੱਝ ਨਹੀਂ ਮਿਲਦੀ ਕੱਟੀ ਤੇ 30,000 ਦੀ ਪਰਸੋਂ ਬੰਦਿਆਂ ਨੇ ਮੈਨੂੰ ਦੇ ਦੇ, ਇੱਕ ਮੈਂ ਵੇਚੀ ਆ ਜੀ, ਇਹ ਆਹ ਝੋਟੀ ਤੋਕੜ ਦੀ ਜਿਹੜੀ ਆਪਾਂ ਵੇਚੀ ਆ ਝੋਟੀ।
ਠੀਕ ਹੈ ਜੀ। ਆ ਗੋਠ ਵਾਲੀ ਇਹ ਤੋਕੜ ਗੱਭਣ ਸੀ ਹਨਾ।
ਹਾਂਜੀ ਹਾਂਜੀ ਹਾਂਜੀ
ਮੈਂ ਵਾਕਈ ਟਿਕਾਣੇ ਦੀ ਆ ਬਾਈ ਯਾਰ।
ਹਾਂਜੀ
ਝੋਟੀ ਥੱਲੇ ਲੇਵਾ ਲੂਵਾ ਇਹਦੇ ਥੱਲੇ ਬਹੁਤ ਪੱਧਰਾ ਸਮੁੰਦਰ ਆ ਬਾਈ।
ਹਾਂਜੀ, ਅਜੇ ਤਾਂ ਨਾ ਜੀ ਹੁਣ ਥੋੜ੍ਹੀ ਨਾ ਸੇਵਾ, ਪੱਠੇ ਪੁੱਠੇ ਮੁੱਕ ਗਿਆ ਜੀ, ਪੱਠਿਆਂ ਇੱਕ ਚਾਰ ਵੀ ਮੁੱਕ ਗਿਆ ਤੇ ਤਾਂ ਕਰਕੇ ਥੋੜ੍ਹਾ ਜਿਹਾ ਨਾ ਮੱਝਾਂ ਪੱਠੇ।
ਹੂੰ ਹੋ ਜਾਂਦਾ ਉਨੀ ਕੀ 10 ਕਿਲੋ ਦੁੱਧ ਦੇਣ ਕੰਡੇ ਲਾਉਂਦੀ ਆ।
ਹਾਂਜੀ ਹਾਂਜੀ, ਲਾ ਦੂਗੀ ਜੀ।
ਤੇ ਅੱਜ ਤੀਜਾ ਦਿਨ ਟੀਕਾ ਇਹਨੂੰ ਚੰਗਾ ਹੀ ਭਰਾਤਾ ਸੀਗਾ ਜੀ।
ਹਾਂਜੀ ਹਾਂਜੀ, ਵਧੀਆ ਜੀ ਵਧੀਆ।
ਠੀਕ ਹੈ, ਠੀਕ ਹੈ। ਇਹ ਕਿੰਨੇ ਦੀ ਦੇ ਦਿਆਂਗੇ ਮਹਾਰਾਜ ਜੀ?
ਇਹ ਵੀ ਫੋਨ ਤੇ ਕਰ ਦਿਆਂਗੇ ਜੀ, ਬਿਲਕੁਲ ਜਾਇਜ਼ ਕਰਾਂਗੇ ਜੀ, ਮਈਆਂ ਵਾਲੇ ਫੋਨ ਤੇ ਹੀ ਕਰਾਂਗੇ ਜੀ।
ਠੀਕ ਹੈ ਜੀ, ਓਕੇ। ਲੈ ਮਿੱਤਰੋ ਰੇਟ ਸਾਰੀਆਂ ਦੇ ਫੋਨ ਤੇ ਹੀ ਹੋਣਗੇ। ਹਾਂ ਲੈ ਮਿੱਤਰੋ, ਜਿਹੜੀ ਤੁਹਾਨੂੰ ਜਾਜੂਗੇ 2 ਨੰਬਰ ਤੇ ਮੈਂ ਦਿਖਾਈ ਆ ਤੁਹਾਨੂੰ, ਰੇਟ ਇਹਦਾ ਫੋਨ ਦੇ ਉੱਤੇ ਹੀ ਹੋਊਗਾ ਮਿੱਤਰੋ। ਦੇਖ ਸਕਦੇ ਆ ਲੇਵੇ ਭਾਂਡੇ ਵਾਲੇ। ਆ ਕੱਟੀ ਇੱਕ ਵਾਰੀ ਦੀਪ ਸਿਆਂ ਫੇਰ ਵਿਖਾ ਦੀ। ਆਹ ਕੱਟੀ ਜਾਂਦੇ ਮਗਰ ਝੋਲੀ ਵੀ ਵਿਖਾ ਦੀ ਕੱਟੀ ਦੀ, ਕਲੀਅਰ ਕਰਦੀ ਸਾਰੀ। ਲੈ ਵੀ ਮਿੱਤਰੋ ਇਹ ਮੈਂਹ ਦੇ ਮਗਰ ਜਿਹੜਾ ਜਾਨਵਰ ਬਹੁਤ ਚੰਗਾ ਟਿਕਾਣੇ ਦਾ। ਤੇ ਹੁਣ ਆ ਜਾਓ ਤੁਸੀਂ 3 ਨੰਬਰ ਮੈਂਹ ਤੇ। ਅੱਛਾ ਬਾਈ ਇਹਦੇ ਬਾਰੇ ਦੱਸੀ ਬਾਈ।
ਇਹ ਬਾਈ ਕਿੰਨਵਾਂ ਸੂਆ ਸੂਈ ਹੋਈ ਆ?
ਇਹ ਵੀ ਦੂਜਾ ਸੂਈ ਆ ਜੀ।
ਠੀਕ ਆ, ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਿਆ ਜੀ, ਇਹਨੂੰ ਵੀ 2 ਮਹੀਨੇ ਹੋਏ ਜੀ ਸੂਈ।
ਇਹਦਾ ਬੱਚਾ ਜੀ?
ਇਹਦਾ ਬੱਚਾ ਮਰ ਗਿਆ ਜੀ। ਐ ਜਮਾ ਇੱਕ ਦਿਨ ਹੀ ਇਹਨੇ ਕਰਮਾਂ ਵਾਲੀ ਨੇ ਗਾਂਹ ਪਿਛਾਂਹ ਕੀਤਾ, ਥਾਪੀ ਮਾਰ ਕੇ ਐ ਭਾਵੇਂ ਹੁਣੇ ਐ ਬਹਿ ਜਾਓ ਜੀ।
ਠੀਕ ਆ, ਪਹਾੜੇ ਦੀ ਮਿਲਦੀ ਆ?
ਨਾ ਜੀ ਨਾ, ਪਹਾੜੇ ਦੀ ਲੋੜ ਹੀ ਨਹੀਂ, ਬਸ ਐ ਹੀ ਐ ਬਹਿ ਕੇ ਚੋ ਲੈਣੀ ਆ ਜੀ ਬਸ, ਕੋਈ ਲੋੜ ਹੀ ਨਹੀਂ ਇਹਨੂੰ, ਬਸ ਐ ਧਾਰ ਦੇਣੀ ਆ।
ਠੀਕ ਆ, ਠੀਕ ਆ ਜੀ। ਓਕੇ,
ਹੁਣ ਤਾਂ ਆਪਣੇ ਕਰਕੇ ਕਰਦੀ ਆ, ਬਸ ਐ ਧਾਰ ਦੇ ਕੇ ਚੋਲੀ ਦੀ ਬਸ।
ਹੁਣ ਤਾਂ ਬਸ ਓਪਰਾ ਕਰਦੀ ਆ ਹਨਾ। ਤੇ ਅੱਛਾ, ਇਹਦੇ ਥੱਲੇ ਦੁੱਧ ਕਿੰਨਾ ਹੁਣ ਤਿਆਰ ਆ ਜੀ?
ਇਹਦੇ ਥੱਲੇ 12 ਕਿਲੋ ਹੋਊਗਾ ਜੀ।
ਐਨ ਕੰਡੇ ਵਾਲਾ।
ਹਾਂਜੀ ਹਾਂਜੀ।
ਠੀਕ ਹੈ। ਅੱਛਾ, ਇਹ ਵੀ ਬਣ ਗਈ ਆ ਜੀ?
ਇਹ ਵੀ ਬਣ ਗਈ ਆ ਜੀ।
ਇਹਨੂੰ ਕਿੰਨੇ ਦਿਨ ਹੋ ਗਏ ਅੱਜ?
ਇਹ ਵੀ ਇਕੱਠੀਆਂ ਹੀ ਬਣੀਆਂ ਜੀ, ਇੱਕੇ ਦਿਨ ਹੀ।
ਠੀਕ ਆ, ਡੋਕਾ ਵੀ।
ਹਾਂਜੀ ਹਾਂਜੀ। ਇਹ ਹੁਣ ਗੱਭਣ ਡੋਕੇ ਕਰਦੀਆਂ ਜੀ, ਉਹ ਵੀ ਕਰਦੀ, ਇਹ ਵੀ ਕਰਦੀ।
ਨਹੀਂ ਠੀਕ ਆ ਬਾਈ, ਮੈਂਹ ਚੰਗੀ ਹੈ ਵੀ ਯਾਰ ਬਾਈ, ਦੁੱਧ 12 ਕਿਲੋ ਨਾਪਦੀ ਐ ਐਨ।
ਹਾਂਜੀ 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 ਹਾਂਜੀ।
ਠੀਕ ਆ ਜੀ, ਠੀਕ ਆ। ਚੋਣ ਚਣ ਪੋਲਾ ਜਮਾ ਇਹਨੂੰ।
ਮੈਂ ਨਾ ਇਹ ਚਵਾ ਇੱਕ ਨੰਬਰ, ਘਰੇ ਰੱਖਣ ਵਾਲੀ ਵਧੀਆ ਠੰਡੀ ਸੀਲ ਆ।
ਠੀਕ ਆ ਮਹਾਰਾਜ। ਲੈ ਮਿੱਤਰੋ, ਬੱਚਾ ਹੈ ਨਹੀਂ, ਝੋਟੀ ਦਾ ਟਿਕਾਣਾ, ਲੇਵਾ ਭਾਂਡਾ ਤੁਸੀਂ ਹੁਣ ਆਪ ਦੇਖ ਲਓ। ਇਹਦੇ ਬਾਰੇ ਵੀ ਮੈਂ ਕੁਝ ਕਹਿੰਦਾ ਨਹੀਂ। ਪਸਮਾ ਦੇ ਵਿੱਚ ਥੋੜੀ ਜਿਹੀ ਥਾਂ ਵਾ, ਕਿਉਂਕਿ ਗੱਭਣ ਹੋਈ ਆ ਕਰਮਾਂ ਵਾਲੀ, ਡੋਕੇ ਦੇ ਵਿੱਚ ਆਈ ਹੋਈ ਆ। 19 21 ਥੋੜਾ ਜਿਹਾ ਪਾਸਾ ਰੱਖਦੀ ਆ ਹਨਾ, ਕਿ ਮੈਨੂੰ ਲੱਗਦਾ
ਲੱਗਦਾ ਨਹੀਂ ਵੈਸੇ ਉਹ ਪਸਮਾ ਕਰਕੇ ਕਰਦੀ ਉਹ।
ਠੀਕ ਹੈ ਜੀ। ਲੈ ਵੀ ਮਿੱਤਰੋ, ਕਲੀਅਰ ਤੁਸੀਂ ਆਪ ਕਰ ਲਿਓ। ਕਈ ਵਾਰੀ ਪਸਮਾ ਦੇ ਵਿੱਚ ਜੋਸ਼ ਦੇ ਵਿੱਚ ਵੀ ਹੁੰਦੀ ਆ ਗੱਲ, ਇਹ ਵੀ ਬਾਈ ਦੀ ਗੱਲ ਸਹੀ ਆ।
ਬੰਦੇ।
ਕਈ ਵਾਰੀ ਐ ਹੁੰਦਾ ਵੀ ਪਸਮਾ ਜਿਹੜਾ ਘੱਟ ਇੱਕ ਪਾਸੇ ਛੱਡਿਆ ਹੁੰਦਾ ਥੋੜਾ ਬਹੁਤਾ 19 21, ਕਿਉਂਕਿ ਡੋਕਿਆਂ ਦੇ ਵਿੱਚ ਪਸਮਾ ਕਰਕੇ ਛੱਡਦੀ ਸੀ ਨਾ, ਧਾਰ ਮਾਰਦੀ ਬਾਈ। ਲੈ ਆ ਵੇਖ ਲਓ।
ਹਾਂ, ਇਹ ਇਸ ਤਰ੍ਹਾਂ ਹੀ ਚੋਈਦੀ ਹੈ, ਜਿਉਂ ਬੱਚਾ ਇਹਦਾ ਮਰਿਆ ਨਾ, ਇੱਕ ਦਿਨ ਵੀ ਨਹੀਂ ਇਹਨੇ ਕਰਮਾਂ ਨਾ ਕੋਈ ਪਹਾੜਾ ਨਾ ਬਹਿ ਹੀ ਚੋਣੀ ਆ, ਆਪਣੇ ਕਰਕੇ, ਆਪਣੇ ਕਰਕੇ ਕਰਦੀ ਹੈ ਜੀ ਥੋੜਾ ਜਿਹਾ ਆਪਣੇ ਕਰਕੇ।
ਓਪਰਾ ਕਰ ਗਈ ਥੋੜਾ ਜਿਹਾ ਆਪਣੇ ਤੋਂ ਵੀ ਬੰਦੇ ਖੜੇ ਕਰਕੇ ਹਨਾ। ਠੀਕ ਆ, ਇਹਦਾ ਵੀ ਰੇਟ ਫੋਨ ਤੇ ਹੀ ਆ ਨਾ ਜੀ। ਇਹ ਬੱਚਾ ਹੈ ਨਹੀਂ, ਇਹ 3 ਨੰਬਰ ਤੇ ਮੈਂ ਵਿਖਾਤੀ ਆ ਤੁਹਾਨੂੰ ਮਿੱਤਰੋ।
ਇਹਦਾ ਵੀ ਫੋਨ
12 ਕਿਲੋ ਦੁੱਧ ਕੰਡੇ ਵਾਲਾ, ਬੱਚਾ ਮਰਿਆ, 2 ਮਹੀਨਿਆਂ ਦੀ ਸੂਈ, ਤੀਜਾ ਦਿਨ ਆ ਜਿਹਨੂੰ ਵੀ ਬਣੀ ਨੂੰ ਆ।
ਇੱਧਰ ਹੈ।
ਦੋਵੇਂ ਇਕੱਠੀਆਂ ਹੀ ਭਰਾਇਆ ਟੀਕਾ ਨਾ ਜੀ।
ਹਾਂਜੀ ਹਾਂਜੀ, ਇਕੱਠੀ।
ਠੀਕ ਆ ਜੀ।
ਹਾਂ,
ਤੇ ਆਹ 4 ਨੰਬਰ ਵਾਲੀ ਬਾਰੇ ਦੱਸਿਓ ਜੀ।
ਇਹ ਤਾਜ਼ੀ ਸੂਈ ਆ ਜੀ ਝੋਟੀ ਆ, ਇਹਨੂੰ ਅੱਜ ਚੌਥਾ ਪੰਜਵਾਂ ਦਿਨ ਹੋਊਗਾ ਜੀ।
ਠੀਕ ਹੈ ਜੀ, ਇਹਨੂੰ ਕਿੰਨੇ ਦਿਨ ਹੋ ਗਏ?
ਉਹ ਪਰਲੀ ਕੱਟੀ ਆ ਜੀ ਇਹਦੀ।
ਆਹ ਜਿਹੜੀ ਹੈ ਜੀ।
ਹਾਂਜੀ, ਅੱਜ 5 ਕੁ ਦਿਨ ਹੋਏ ਜੀ ਇਹਨੂੰ ਸੂਈ ਨੂੰ।
ਠੀਕ ਹੈ, ਇਹ ਕਿੰਨੇ ਦੁੱਧ ਤੇ ਚੱਲਦੀ ਆ ਹੁਣ ਇਸ ਟਾਈਮ?
ਇਹਦੇ ਥੱਲੇ ਬੋਲਾ ਦਾ ਮੇਰੇ ਹਿਸਾਬ ਨਾਲ ਹੀ ਵਿਖਾਲਾ ਦਾ ਕਰੀਏ ਤੇ 12 ਕਿਲੋ ਦਾ, ਤੇ ਪਰ 11 ਕਿਲੋ ਐ ਦੋ ਟਾਈਮ ਕੰਡੇ ਦੇ ਤੋਲ ਕਿਤੇ ਪਾਈ ਜਾਵੇ, ਦੁੱਧ ਘਟ ਜੇ ਆਪਾਂ ਬੈਠੇ ਆ।
ਠੀਕ ਹੈ, ਬਸ ਠੀਕ ਹੈ ਜੀ। ਲੈ ਵੀ ਮਿੱਤਰੋ, ਕੰਡੇ ਦੇ ਉੱਤੇ ਯਾਰ 11 ਕਿਲੋ ਬੋਲਾ ਹੀ ਤੋਲਦੀ, ਦੁੱਧ ਤਾਂ ਦੇ ਦੂ 15 ਕਿਲੋ ਝੋਟੀ ਬਈ।
ਹਾਂਜੀ ਹਾਂ, ਮੈਂ ਨਾ ਇਹ ਦੇਊਗੀ, ਅਜੇ ਤਾਂ ਭਲਾਂ ਭੁਲਾਂ ਲਾਉਣੀ ਐ, ਮਾੜੀ ਜੀ ਭਾਲਾ ਖਾਣਾ, ਬਹੁਤ ਦੁੱਧ ਨੂੰ ਖਰੀਆਂ ਜੀ ਮੱਝਾਂ।
ਖਰੀ ਬਹੁਤ ਆ, ਥੱਲੋਂ ਥੱਲੋਂ ਬਹੁਤ ਚੰਗੀ ਆ। ਦੂਜਾ ਸੂਆ ਸੂਈ ਆ ਬਈ ਇਹ?
ਦੂਜਾ ਹੀ ਦੂਜਾ।
ਦੂਜਾ ਸੂਆ। ਲੈ ਵੀ ਮਿੱਤਰੋ, ਦੂਜਾ ਸੂਆ ਇਹ ਕਰਮਾਂ ਵਾਲੀ ਸੂਈ ਆ। ਵੇਖੋ ਬਾਈ ਮਿੱਤਰੋ, ਬਾਡੀ ਬਣਤਰ ਕਮਾਲ, ਅੰਗਾ ਪੈਰਾਂ ਦੀ ਆਰਾਂ ਦੀ ਝੋਟੀ ਬਹੁਤ ਚੰਗੀ ਆ। ਬਾਕੀ ਭਲੀ ਮਾਨਸ ਵੀ ਆ ਬਾਈ, ਕੋਈ ਐ ਨਹੀਂ ਹੈਗਾ ਵੀ ਡਰ ਡੋਕਰ ਹੈ ਨਹੀਂ, ਨਾੜਾਂ ਨੂੜਾਂ ਵੀ ਆ।
ਹਾਂ, ਜਦੋਂ ਜਦੋਂ ਐ ਨੂੰ ਮੋੜੇਗਾ ਨਾ ਜੀ, ਐ ਨੂੰ ਮੋੜੇਗਾ, ਦੀਆਂ ਨਾੜਾਂ ਵੇਖਿਆ ਜੇ, ਉਵੇਂ ਮੋਟੀ ਨਾਲੀ ਦੱਸਦੀ ਅੱਜ ਵੀ।
ਹਾਂਜੀ ਹਾਂ, ਨਹੀਂ ਸਹੀ ਗੱਲ ਆ ਜੀ ਬਾਈ, ਇਹੀ ਚੀਜ਼ਾਂ ਦੁੱਧ ਦੀਆਂ ਹੁੰਦੀਆਂ ਬਾਈ, ਹੋਰ ਤਾਂ ਨਾ।
ਇਹ ਉਧਰ ਉਧਰ ਵੇਖੋ ਜੀ, ਨਾੜੀ ਕਿੱਡੀ ਲੱਗੀ ਆ, ਉਹ ਨਾਲੀ ਨੇ ਦੁੱਧ ਦੇ।
ਆਹ ਵੇਖ, ਫੁਲਕਾਰੀ ਦੇ ਉੱਤੇ ਜਿਵੇਂ ਕਢਾਈ ਕੱਢੀ ਹੁੰਦੀ ਉਵੇਂ ਦਿੰਦੀਆਂ ਹਨਾ।
ਹਾਂਜੀ, ਉਧਰ ਵੇਖੋ ਲੋਲੀ, ਜਿਵੇਂ ਆਪਾਂ ਕਹੇ ਲੋਲੀ ਪੋਲੀ ਜੀ, ਬਹੁਤ ਵਧੀਆ ਝੋਟੀ ਹੈ।
ਜਿਵੇਂ ਮੋਰ ਪਾਉਂਦੀਆਂ ਹੁੰਦੀਆਂ ਸੀ ਨਾ ਪੁਰਾਣੀਆਂ ਪੁਣੀਆਂ ਫੁਲਕਾਰੀਆਂ ਦੇ ਉੱਤੇ। ਹਾਂ ਨਹੀਂ ਸਹੀ ਆ, ਵੈਦਰ ਲੈਦਰ ਝੋਟੀ ਪਈ ਸਾਰੇ ਪਾਸੇ ਪੱਥਰ ਵਰਗੀ ਮਿੱਤਰੋ।
ਹਾਂਜੀ,
ਓਕੇ ਆ ਜਾਵਾਂ।
ਵਿਖਾਲਾ ਜਾਂ ਬਾਲਟੀ ਆਪਾਂ ਚੋਵਾਂਗੇ ਤੇ ਕੱਟੀ ਨੂੰ ਨਾ ਛੱਡੀਏ ਤੇ 12 ਕਿਲੋ ਦਾ ਵਿਖਾਲਾ ਕਰਦੀ ਬੌਲੇ ਦਾ।
12 ਕਿਲੋ ਦੇ ਦੁੱਧ 15 ਕਿਲੋ ਝੋਟੀ ਦੇ ਦੂ ਹੱਥ ਤੇ ਵੀ।
ਹਾਂਜੀ, ਕਰੂਗਾ ਜੀ, ਕਰੂਗੀ।
ਕੱਟੀ ਇਹਦੇ ਮਗਰ ਆ ਗਈ ਹਨਾ ਜੀ।
ਕੱਟੀ ਆ ਜੀ ਉਹ ਬੱਲੀ
ਆਹ ਦੀਪ ਕੱਟੀ ਇੱਕ ਵਾਰੀ ਫੇਰ ਵਿਖਾ ਦੀ, ਇਹਦੀ ਬੱਲੇ ਮੱਥੇ ਵਾਲੀ ਕੱਟੀ ਆ ਮਿੱਤਰੋ, ਮਾਂ ਵਰਗੀ ਜਮਾਂ, ਜਿਵੇਂ ਮਾਂ ਦੇ ਥੋੜਾ ਜਿਹਾ ਬਾਲਾ ਉਵੇਂ ਧੀ ਦੇ ਕਰਮ ਵਾਲੀ ਦੇ।
ਬੱਲੀ ਕੱਟੀ ਆ ਦੀ, ਭੀੜੀ ਕਰਕੇ ਬੰਨ। ਚੱਲ ਪੁੱਤ,
ਹਾਂ, ਲੇਵਾ ਇੱਕ ਵਾਰੀ ਆ ਜਾ ਹੁਣ ਦੀਪ ਸਿੰਘ, ਫੇਰ ਇਹਦਾ ਲੇਵਾ ਜ਼ਰੂਰ ਵਿਖਾ ਦਈਏ ਆਪਾਂ। ਲੈ ਵੀ ਮਿੱਤਰੋ, ਥੱਲੋਂ ਲੇਵੇ ਨੂੰ ਨਿਗਾਹ ਮਾਰ ਲਓ, ਥਣ ਬਹੁਤ ਚੰਗਾ ਮੁੱਠੀ ਵਾਲਾ ਤੇ ਪਾਵਰ ਵਾਲਾ। ਚਾਰੇ ਥਣਾਂ ਦੀ ਵਿੱਥੀ, ਜੇ ਇਧਰਲੇ ਪਾਸੇ ਥਣ ਦੀ ਵਿੱਥੀ ਦੇਣੀ ਹੈ ਤਾਂ ਤੁਹਾਨੂੰ ਦੂਜੇ ਪਾਸੇ ਜਾ ਕੇ ਵੀ ਨਜ਼ਰ ਆਊਗੀ ਮਿੱਤਰੋ। ਪੁੜਾ ਪੜਾ ਕਮਾਲ ਲੱਗਾ ਹੋਇਆ ਕਰਮ ਵਾਲੀ ਨੂੰ, ਉੱਤੇ ਬੜੀ ਚੌੜੀ ਉੱਚੀ ਲੰਮੀ ਮੈਂਹ ਆ, ਕੱਦ ਕਾਠ ਵਾਲੀ ਮੈਂਹ ਆ, ਬਾਡੀ ਬਣਤਰ ਵਾਲੀ ਮੈਂਹ ਆ। ਰੇਟ ਇਹਦਾ ਜਿਹੜਾ ਫੋਨ ਦੇ ਉੱਤੇ ਆ, 4 ਨੰਬਰ ਤੇ 11 ਕਿਲੋ ਬੌਲੇ ਤੋਂ ਸਟਾਰਟਿੰਗ ਕੀਤੀ ਆ।
ਬੰਦ ਬੰਦ।
ਅੱਜ ਪੰਜਵਾਂ ਦਿਨ ਇਹਨੂੰ ਹੋ ਗਿਆ। ਹੁਣ 6 ਨੰਬਰ, 5 ਨੰਬਰ, 4 ਨੰਬਰ ਦਿਖਾਈ ਆ, 5 ਨੰਬਰ ਵਾਲੀ ਮੈਂਹ ਤੁਹਾਨੂੰ ਹੁਣ ਦਿਖਾਉਣੀ ਆ ਮਿੱਤਰੋ ਆਪਾਂ। ਆ ਜਾਓ। ਹਾਂ, ਵੇਖੋ ਨਾੜਾ ਕਿਰਾਂ ਦੀ ਇਹਦੇ ਕਰਮ ਵਾਲੀ ਤੇ। ਹੁਣ ਆ ਜਾਓ 5 ਨੰਬਰ, ਇਹਦੇ ਬਾਰੇ ਦੱਸੀ ਬਾਈ।
ਖੋਲ ਦੇ। ਇਹਦੀ ਆਹ ਕੱਟੀ ਆ ਜੀ, ਇੱਕ ਇਹਦੇ ਨਹੀਂ ਸੂਈਆਂ ਜਿੱਦਣ ਲਿਆਂਦੀਆਂ, ਉੱਥੋਂ ਧਾਰਾਂ ਮਾਰ ਕੇ ਲਿਆਂਦੀਆਂ ਜੀ।
ਠੀਕ ਹੈ, ਉਰਲੀ। ਹਾਂ ਠੀਕ ਹੈ, ਗੱਬਣਾ ਹੀ ਆਈਆਂ ਹੋਣੀਆਂ।
ਬਹੁਤ ਖਰੀ ਮੈਂ ਨਾ ਹੀ ਮੁੱਕ ਗਈ ਆ ਜੀ।
ਠੀਕ ਆ ਬਾਈ। ਇਹ ਕਿੰਨਵਾਂ ਸੂਆ ਸੂਈ ਹੈ ਬਾਈ?
ਇਹ ਉਹ ਤਾਂ ਤੀਜਾ ਕਹਿੰਦੇ, ਤੀਜਾ ਨਹੀਂ ਚੌਥਾ ਮੰਨ ਲਓ ਜੀ, ਇੱਥੇ ਹੀ ਹੋਊਗੀ ਬਸ।
ਹਾਂ, ਇੱਥੇ ਜੀ ਇੱਕ ਮੰਨ ਲਓ ਮਜ਼ਬੂਤ ਅੰਗਾ ਪੈਰਾਂ ਦੀ ਮੈਂਹ ਆ।
ਹਾਂਜੀ ਹਾਂਜੀ ਹਾਂਜੀ। ਸਿੰਘ ਥੋੜਾ ਜਿਹਾ, ਹਾਂਜੀ, ਪੰਜਵਾਂ ਹੀ ਇਹਨੂੰ ਇਹ ਜੀ।
ਅੱਛਾ, ਇਹਨੂੰ ਪੰਜਵਾਂ ਦਿਨ ਹੀ ਇਹਨੂੰ ਅੱਜ ਸੂਈ ਨੂੰ। ਇਹ ਕਿੰਨੇ ਦੁੱਧ ਤੇ ਸਟਾਰਟਿੰਗ ਇਸ ਟਾਈਮ?
ਇਹਦੇ ਥੱਲੇ ਬੱਚੇ ਸਮੇਤ 12 ਦੇ ਨੇੜੇ ਗੇੜ ਬੌਲਾ ਹੀ ਹੋਊਗਾ ਜੀ।
ਠੀਕ ਆ ਬਾਈ। ਲੇਵੇ ਲੂਵੇ ਤੇ ਨਾੜਾ ਇਹਦੇ ਪਿੱਛੇ ਵੀ ਦਿੰਦੀਆਂ।
ਹਾਂ ਜੀ, ਇਹਦੇ ਵੀ ਗੁੱਛਾ ਵੇਖੋ ਨਾੜਾਂ ਨਾਲ ਦੱਸੂਗੀ।
ਨਹੀਂ ਠੀਕ ਆ ਬਾਈ।
ਇਹਦਾ 15 ਜਿਹੜਾ ਸਾਈ ਰੂਹੀ ਦੁੱਧ ਦੇ,
ਹਾਂ, ਮੈਂ ਇਹਨੂੰ ਦੇਣਾ 15 ਕਿਲੋ ਦੁੱਧ, ਕਹਿੰਦਾ ਕੀ ਐ ਜੀ ਮੈਂ?
ਕਿਉਂਕਿ ਇਹ ਨਾ ਮੱਝਾਂ ਖਾਂਦੀਆਂ ਪਏ, ਖੁੱਲ੍ਹ ਕੇ ਖਾਂਦੀਆਂ ਨੇ, ਕਿਉਂਕਿ ਗਰਮੀ ਬੜੀ ਪਾਈਦਾ ਵੀ ਨਹੀਂ, ਚੌਕਰੀ ਜ਼ਿਆਦਾ ਪਾਈਦਾ ਜੀ।
ਹੂੰ ਹੂੰ ਹਾਂ, ਇੱਕ ਜਿਹੜਾ ਹਜੇ ਜੀਭ ਨਹੀਂ ਲਾਉਂਦੀ ਉੱਪਰੇ ਥਾਂ ਤੇ ਆ ਕੇ ਬਈ, ਬਗਾਨਾ ਘਰ ਵੀ ਕਰ ਜਾਂਦਾ ਤਾਂ ਕਈ ਵਾਰ ਉਸ ਸਿਆਣਾ ਪਸ਼ੂ ਆ ਜਿਹੜਾ 10-10 ਦਿਨ ਘਰ ਕਰ ਜਾਂਦਾ ਬਾਈ।
ਹਾਂਜੀ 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 ਹਾਂਜੀ। ਇਹ ਉਦਣ ਸੂਈਆਂ ਹੀ ਆ, ਜਿੱਦਣ ਆਪਾਂ ਲੈ ਕੇ ਆਏ ਨਾ ਉਦਣ ਇਹ ਤਾਜ਼ੀਆਂ ਦੋਵੇਂ ਮੈਂ ਸੂਈਆਂ ਜੀ।
ਤਾਜ਼ੀ ਉਦੋਂ। ਠੀਕ ਹੈ ਬਈ। ਲੈ ਵੀ ਮਿੱਤਰੋ, ਸਿੰਗ ਜ਼ਰੂਰ ਥੋੜਾ ਜਿਹਾ ਖੁੱਲਾ ਕਰੀ ਮੈਂ, ਬਾਕੀ ਮੈਂ ਪੁੜੇ ਪਾੜੇ ਵੱਲੋਂ ਤਾਂ ਨਾ ਕਮਾਲ ਆ, ਮੈਂ ਇਹਦਾ ਪਿੱਛਾ ਪੁੱਛਾ ਬਹੁਤ ਅੰਗਾ ਪੈਰਾਂ ਦਾ
ਬੰਦ ਬੰਦ ਭੀੜੀ ਕਰਕੇ ਬੰਦ।
ਕਮਾਲ, ਬਾਡੀ ਬਣਤਰ ਦੀ। ਦੂਜੀ ਵੀ ਦਿਖਾ ਦਿਓ ਬਾਈ। ਹਾਂ ਠੀਕ ਆ ਵੀਰੇ, ਆਹ ਨੰਬਰ ਤੇ। ਲੈ ਵੀ ਮਿੱਤਰੋ, ਇਹ ਪੰਜ ਹੋ ਗਈਆਂ। ਇੱਧਰਲੇ ਪਾਸੇ ਦੋ ਤਾਜ਼ੀਆਂ ਸੀਗੀਆਂ, ਇੱਕ ਬੱਚਾ ਮਰੀ ਤੇ ਇੱਕ ਹੈਗੀ ਉੱਚੇ ਬੱਚੇ ਦੇ ਵਿੱਚ ਨੀਲੀ ਰਾਵੀ ਦੀ ਕੱਟੀ ਵਾਲੀ ਤੋਕੜ ਕਿਲੋ, ਤੇ ਇੱਕ ਤੁਹਾਨੂੰ 20 ਕਿਲੋ ਵਾਲੀ ਪਹਿਲਾਂ ਦੀ ਸਟਾਰਟਿੰਗ ਵੀਡੀਓ ਤੇ ਮੈਂ ਦਿਖਾਈ ਆ, ਜਿਹੜੀ ਇਹਨਾਂ ਮਈਆਂ ਦੇ ਵਿੱਚ ਸਭ ਤੋਂ ਸੁਪਰ ਤੇ ਸਟਾਰ ਮੈਂਹ ਆ ਮਿੱਤਰੋ। ਹੁਣ ਆ ਜਾਓ ਇੱਧਰਲੇ ਪਾਸੇ ਬਈ, ਆ ਅੰਦਰਲੀ ਮੈਂਹ ਦੀ ਕੀ ਡਿਟੇਲ?
ਕਿਲੋ ਦੁੱਧ ਹੋਊਗਾ ਜੀ।
ਠੀਕ ਹੈ ਜੀ,
ਤੇ ਇਹਨੂੰ ਵੀ ਸੂਈ ਨੂੰ ਮੰਨ ਲਓ 2, 2.5, 2.5, 3 ਮਹੀਨੇ ਹੋ ਗਏ ਜੀ ਸੂਈ ਨੂੰ।
ਠੀਕ ਹੈ ਜੀ। ਇਹਦਾ ਬੱਚਾ ਵੀ ਹੈ ਨਹੀਂ ਜੀ?
ਤਿੰਨਾਂ ਤੋਂ ਥੱਲੇ ਹੋਊਗੀ ਤੇ ਮੰਨ ਕੇ ਚੱਲੋ ਦੋਵਾਂ ਤੋਂ ਤਾਂ ਜੀ।
ਬੱਚਾ ਇਹਦਾ ਜੀ?
ਇਹਦਾ ਕੱਟਾ ਹੀ ਮਗਰਾ ਵੀ ਅੰਦਰ ਬੱਧਾ ਜੀ।
ਠੀਕ ਹੈ, ਇਹਦਾ ਕੱਟਾ ਦਿਖਾ ਦੀ ਦੀਪ ਸਿਆ।
ਹਾਂਜੀ ਹਾਂਜੀ।
ਹਾਂ ਠੀਕ ਹੈ ਬਾਈ, ਓਕੇ।
ਹਾਂ, ਕੱਟਾ ਵਿਖਾ ਦਿਓ ਉੱਪਰਲਾ।
ਇਹ ਹੁਣ ਦੁੱਧ 12 ਕਿਲੋ ਤੇ ਚੱਲਦੀ ਐ ਇਸ ਟਾਈਮ ਜੀ?
ਹਾਂਜੀ ਹਾਂਜੀ।
ਠੀਕ, ਚੋਣ ਚੰਗਾ ਲੱਗਾ ਬਾਈ।
ਦੁੱਧ ਨੂੰ ਬਹੁਤ ਖਰੀ ਆ ਜੀ। ਇਹਦੇ ਨਾਲ ਹੀ ਮੈਂ ਤੇ ਮਾੜੀ ਜਿਹੀ ਤਿਲਕ ਗਈ, ਇਹਦੇ ਸੱਟ ਲੱਗ ਗਈ ਸੀ।
ਠੀਕ ਹੈ, ਠੀਕ ਹੈ ਜੀ। ਹਾਂਜੀ,
ਹੁਣ ਮਾੜਾ ਜਿਹਾ ਲਗਾਮ ਮਾਰਦੀ ਆ, ਹੁਣ ਹਟ ਗਈ ਅੱਗੇ ਨੂੰ, ਜਿਵੇਂ ਜਿਵੇਂ ਭਰੂਗਾ ਨਾ ਮਾਸ ਜਿਹਾ ਉਵੇਂ ਉਵੇਂ ਹਟ ਜੂ।
ਮਾਸ ਮੂਸ ਪਾੜ ਜਾਂਦਾ ਕਿ ਹੂੰ ਹੂੰ ਹਟ ਜੂ ਹੌਲੀ।
ਮਾਸ ਪਾੜ ਗਿਆ ਸੀ ਲੱਤ ਦਾ, ਤਾਂ ਮਾੜਾ ਜਿਹਾ ਇਹਦਾ ਮੈਂਹ ਬਹੁਤ ਤਗੜੀ ਸੀ।
ਥੋੜੀ ਤਿਆਰੀ ਹੈ ਨਾ।
16 ਕਿਲੋ ਦੁੱਧ ਸੀ ਇਹਦੇ ਥੱਲੇ ਸੱਜਰ।
ਠੀਕ ਹੈ, ਠੀਕ ਹੈ,
ਉਹ ਸੱਟ ਕਰਕੇ ਹਟ ਗਈ, ਫਿਰ ਵੀ ਦੁੱਧ ਤੋਂ ਥੱਲੇ ਨਹੀਂ ਆਈ ਭਾਵੇਂ।
ਠੀਕ ਹੈ ਬਾਈ। ਯਾਰ ਮੈਂਹ ਚੰਗੀ ਹੈ ਬਾਈ, ਥੋੜੀ ਜਿਹੀ ਨਾ ਜਿਵੇਂ ਡਿੱਗ ਤਿਲਕਣ ਕਰਕੇ ਡਿੱਗ ਪੈਂਦਾ ਕਈ ਵਾਰੀ ਪਸ਼ੂ ਯਾਰ।
ਉੱਥੇ ਹੀ ਬੰਨ੍ਹਦੇ ਸੀ ਨਾ, ਉੱਥੇ ਹੀ ਬੰਨ੍ਹਦੇ ਹੋਲੀ ਆ।
ਚੋਣ ਚਾਣ ਨੂੰ ਇਹ ਵੀ ਓਕੇ ਜਮਾਂ ਜੀ।
ਮੈਂ ਨਾ ਇਹ ਮੋਗਾ ਹੀ ਆ।
ਤੇ ਇਹਨੇ ਤਾਂ ਨਹੀਂ ਹਜੇ AI ਲਈ ਟੀਕਾ ਵਗੈਰਾ ਇਹਨੇ ਤਾਂ ਨਹੀਂ ਲਿਆ?
ਨਹੀਂ ਨਹੀਂ, ਇਹਨੂੰ ਕੁਛ ਨਹੀਂ ਕਰਾਇਆ ਜੀ ਅਜੇ।
ਠੀਕ ਹੈ ਬਾਬਾ, ਠੀਕ ਹੈ ਬਾਈ। ਲੈ ਵੀ ਮਿੱਤਰੋ, ਇਹ ਮੈਂ ਚੀਜ਼ਾਂ ਤਾਂ ਪੁੱਛ ਦੇਣਾ, ਟੀਕਾ ਟੂਕਾ ਕਈ ਵਾਰੀ ਆਪਾਂ ਜਾ ਕੇ ਗਰਮ ਚੀਜ਼ਾਂ ਦੇ ਦਿੰਦੇ ਆ ਬਾਈ, ਫਿਰ ਗਲਤ ਹੋ ਜਾਂਦਾ ਕੰਮ।
ਨਹੀਂ ਨਹੀਂ, ਇਹ ਵੀ ਡੋਕੇ ਪਾਉਂਦੀ ਆ ਜੀ, ਬਣ ਜਾਊਗੀ, ਬੰਨ ਲੈਣ ਦੀ ਵੀਰ ਮਾੜੀ।
ਹਾਂ ਲੈ ਵੀ ਮਿੱਤਰੋ, ਲੈ ਵੀ ਦੀਪ ਦੀਆਂ ਜੋੜੀਆਂ ਥਣਾਂ ਦੇ ਨੇੜੇ ਕਰਦੇ ਕੈਮਰਾ ਕਰਾਂ ਦੀਆਂ, ਐਨ ਰੂਹ ਨਾਲ ਦਿਖਾ ਦੇ ਇਹਦੇ ਅੰਗ ਪੈਰ ਸਾਰੇ ਜਿਹੜੇ ਰਹਿ ਗਏ। ਲੈ ਵੀ ਮਿੱਤਰੋ, ਇਹ ਦੂਜਾ ਸੂਆ ਝੋਟੀ ਆ ਬਾਈ, ਦੂਜਾ ਸੂਆ ਸੂਈ ਸਵਾਈ, ਦੋ ਢਾਈਆਂ ਤੋਂ ਦੋਵਾਂ ਤੋਂ ਬਾਹਰ, ਤਿੰਨਾਂ ਤੋਂ ਥੱਲੇ, ਢਾਈਆਂ ਦੇ ਵਿਚਕਾਰ, 12 ਕਿਲੋ ਦੁੱਧ ਤਿਆਰ ਕਰਨ ਵਾਲੀ।
ਹਾਂਜੀ, ਦੂਜੇ ਜੀ।
ਤੇ ਇਧਰਲੇ ਪਾਸੇ ਆਹ ਪੰਜ ਜਾਨਵਰ ਆ ਗਏ ਟੌਪ ਜਿਹੜੇ ਖੁਰਲੀ ਦੇ ਉੱਤੇ ਤੁਹਾਨੂੰ ਵਿਖਾਏ ਆ। 6 ਦੇ 6 ਜਾਨਵਰ ਸੁਪਰਸਟਾਰ ਆ ਮਿੱਤਰੋ, ਖੁਰਲੀ ਦੇ ਸੁਪਰਸਟਾਰ ਆ, ਜਿਨ੍ਹਾਂ ਦੇ ਵਿੱਚੋਂ ਪਾਵਰਫੁਲ ਸੁਪਰਸਟਾਰ ਮੈਂ ਆ, ਜਿਹੜੀ ਅੱਜ ਦੀ ਵੀਡੀਓ ਦੇ ਵਿੱਚ ਜਿਹਨੂੰ 100 ਦੇ ਵਿੱਚੋਂ 100 ਨੰਬਰ ਦੇਣੇ ਬਣਦੇ ਆ, ਉਹ ਆ ਮੈਂ ਆ ਮਿੱਤਰੋ, ਜਿਹਦੀ ਦੁਨੀਆ ਦੀਵਾਨੀ ਹੋਊਗੀ, ਜਿਹਦੇ ਲੋਕ ਦੀਵਾਨੇ ਹੋਣਗੇ, ਜਿਹਨੂੰ ਚਾਹਣ ਵਾਲੇ ਹੋਣਗੇ ਮਿੱਤਰੋ। ਅੱਜ ਇਹਦੀ ਫੈਨ ਫੋਲੋ ਵਧੂਗੀ ਕਰਮਾਂ ਵਾਲੀ ਦੀ। ਔਰ ਓਕੇ ਦੀ ਰਿਪੋਰਟ ਆ, ਇਹਦਾ ਰੇਟ ਫੋਨ ਦੇ ਉੱਤੇ ਆ। ਗੱਲਬਾਤ ਲਈ ਆਪਾਂ ਬਾਈ ਨੰਬਰ ਦੱਸੀ ਕਰਾਂ ਦੀ ਆਪਣਾ ਜੀ, ਇੱਕ ਵਾਰੀ ਹੋਰ ਬੋਲ ਦਿਓ।
94174 ਜੀ 42346, 94174 42346।
ਠੀਕ ਹੈ ਜੀ, ਇਸ ਨੰਬਰ ਤੇ ਕਰ ਲਿਓ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ, ਨੰਬਰ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਅੱਜ ਐਸੇ ਇੱਕ ਕਾਰ ਬਾਜ਼ਾਰ ਵਾਲੇ ਭਰਾ ਦਾ ਨੰਬਰ ਰਹਿ ਗਿਆ। ਵੀਰੇ ਆਪਣਾ ਨੰਬਰ ਕਿੰਨਾ ਸੀ ਬਾਈ?
ਆਪਣਾ 799 712।
799 71232, 799 71232। ਕਿਹੜੀ ਗੁਰੂ ਕਿਰਪਾ ਹੈ ਨਾ, ਗੁਰੂ ਕਿਰਪਾ ਕਾਰ ਬਾਜ਼ਾਰ ਮੱਲਾਂ ਵਾਲਾ ਸ਼ਹਿਰ ਦੇ ਵਿੱਚ ਤੁਸੀਂ ਜਾ ਕੇ ਜਿਹੜੀ ਵੀ ਗੱਡੀ ਤੁਹਾਡੀ ਪਸੰਦੀਦੀ ਆ, ਤੁਸੀਂ ਬਾਈਆਂ ਨਾਲ ਰਾਬਤਾ ਕਾਇਮ ਕਰ ਲਿਓ। ਹਰ ਤਰ੍ਹਾਂ ਦੀ ਗੱਡੀ ਸਸਤੇ ਤੋਂ ਲੈ ਕੇ ਉੱਚੇ ਭਾਅ ਤੱਕ ਤੁਸੀਂ ਖਰੀਦ ਸਕਦੇ ਹੋ। ਧੰਨਵਾਦ ਮਿੱਤਰੋ, ਜਿਉਂਦੇ ਰਹੋ।